ਕਿਸਾਨ ਵੀਰੋ, ਇਸ ਵੇਲੇ ਆਪਣੀ ਸਕਰੀਨ ਤੇ ਇਹ ਜਿਹੜੇ ਮਿੱਟੀ ਦੇ ਢੇਰ ਤੁਸੀਂ ਦੇਖ ਰਹੇ ਹੋ, ਦਰਅਸਲ ਇਹ ਮਿੱਟੀ ਨਹੀਂ, ਇਹ ਰੂੜੀ ਹੈ। ਇਹ ਜਮਾਂ ਕੱਚੀ ਰੂੜੀ ਸੀਗੀ, ਗਊਸ਼ਾਲਾ ਦੇ ਵਿੱਚੋਂ ਲਿਆਂਦੀ ਸੀ ਪੱਚੀ ਟਰਾਲੀਆਂ ਰੂੜੀ, ਤੇ ਫਿਰ ਇਹਨੂੰ ਇੱਕ waste decomposer ਨਾਂ ਦਾ ਜਿਹੜਾ ਬਾਇਓ ਪ੍ਰੋਡਕਟ ਹੈ ਉਹਨੂੰ ਮਲਟੀਪਲਾਈ ਕਰਕੇ ਇਹਦੇ 'ਚ ਰਲਾਇਆ। ਰਲਾਉਣ ਤੋਂ ਬਾਅਦ ਇੱਕ ਪੂਰਾ ਪ੍ਰੋਸੈਸ ਕੀਤਾ ਗਿਆ। ਉਹ ਪ੍ਰੋਸੈਸ ਕਰਦੇ ਹੋਏ ਇਹ ਜਿਹੜੀ ਕੱਚੀ ਰੂੜੀ ਸੀ ਡੇਢ ਤੋਂ ਦੋ ਮਹੀਨਿਆਂ ਦੇ ਵਿੱਚ ਵਿੱਚ ਇਸ ਤਰ੍ਹਾਂ ਦੀ ਭੁਰਭੁਰੀ, ਸੁਗੰਧਿਤ, ਹਲਕੀ, ਠੰਡੀ ਤੇ ਨਮੀ ਵਾਲੀ ਖਾਦ ਦੇ ਰੂਪ 'ਚ ਤਿਆਰ ਹੋ ਗਈ। ਹੁਣ ਦੇਖਣ ਨੂੰ ਉੱਪਰੋਂ ਮਿੱਟੀ ਲੱਗੂਗੀ ਤੁਹਾਨੂੰ ਇਹ, ਤੇ ਅੰਦਰੋਂ ਜਦੋਂ ਕੱਢਦੇ ਆ ਤਾਂ ਇੱਕ ਤਾਂ ਇਹ ਪੂਰੀ ਠੰਡੀ ਆ ਤੇ ਇਸ ਤਰ੍ਹਾਂ ਦਾ ਇਹਦਾ ਸੀਨ ਬਣ ਗਿਆ। ਸਾਡੇ ਨਾਲ ਖੇਤ ਦੇ ਮਾਲਕ ਬਾਈ ਦੀਪਿੰਦਰ ਸਿੰਘ ਜੀ ਮੌਜੂਦ ਨੇ, ਕੈਨੇਡਾ ਤੋਂ ਵਾਪਸ ਆਏ ਨੇ ਤੇ ਇੱਥੇ kudrti kheti ਸ਼ੁਰੂ ਕੀਤੀ ਹੈ ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ। ਬਾਈ ਜੀ, ਯਕੀਨ ਸੀਗਾ ਵੀ ਇਦਾਂ ਵੀ ਕੱਚੀ ਰੂੜੀ ਇਸ ਤਰ੍ਹਾਂ ਮਿੱਟੀ 'ਚ ਬਦਲ ਜੂ?
ਨਾ ਜੀ ਨਾ, ਲੱਗਦਾ ਹੀ ਨਹੀਂ ਸੀ ਮਤਲਬ ਪਹਿਲਾਂ ਦੇਖ ਕੇ ਤਾਂ।
ਜੀ।
ਪਰ ਜਿਵੇਂ ਤੁਹਾਡੀ ਗਾਈਡ ਕੀਤਾ ਉਸ ਹਿਸਾਬ ਨਾਲ ਬੈੱਡ ਬਣਾ ਕੇ ਮੁੜ ਕੇ ਡੀਕੰਪੋਜ਼ਰ ਪਾ ਕੇ ਜਿਵੇਂ ਜਿਵੇਂ ਉਸ ਹਿਸਾਬ ਨਾਲ ਕਰਦੇ ਗਏ, ਐਂਡ ਦੇ ਵਿੱਚ ਫਾਈਨਲ ਇਹ ਰਿਜ਼ਲਟ ਮਿਲਿਆ ਮੈਨੂੰ। ਬਹੁਤ ਮਤਲਬ ਲੋਕ ਵੀ ਕਹਿੰਦੇ ਸੀਗੇ ਵੀ ਗਿੱਲੀ ਰੂੜੀ ਪਾਈ ਦੀ ਹੁੰਦੀ ਹੈ, ਸਿੱਧੀ ਪਾਈ ਦੀ ਹੁੰਦੀ ਹੈ, ਤਾਂ ਗੈਸ ਕੱਢਤੀ ਸਾਰੀ ਇਹਦੇ ਵਿੱਚੋਂ, ਵੀ ਇਹ ਤਾਂ ਹੁਣ ਬੇਕਾਰ ਹੋ ਗਈ, ਇਹ ਨਹੀਂ ਹੁਣ ਕੰਮ ਕਰਨੀ।
ਹਾਂ ਜੀ।
ਭਾਜੀ ਮਤਲਬ ਜੇ ਕੁਦਰਤ ਨਾਲ ਜੁੜੇ ਆ, ਬਸ ਫਿਰ ਉਹ ਸਟੈਪ ਤੁਹਾਡੇ ਅਕੋਰਡਿੰਗ ਫੋਲੋ ਕੀਤੇ ਡੀਕੰਪੋਜ਼ਰ ਨਾਲ, ਹੁਣ ਇਹ ਫਾਈਨਲ ਮਤਲਬ ਇਹ ਸਟੈਪ ਇਸ ਤਰ੍ਹਾਂ ਤਿਆਰ ਹੋ ਗਈ ਵੀ ਯੂਜ਼ ਕਰਨ ਨੂੰ ਪੂਰੀ ਚੰਗੀ ਤਰ੍ਹਾਂ।
ਜੀ।
ਹੁਣ ਇਹ ਪੂਰੀ ਤਰ੍ਹਾਂ ਤਿਆਰ ਹੈ ਹੁਣ ਯੂਜ਼ ਕਰਨ ਦੇ ਲਈ ਇਹ।
ਬਹੁਤ ਮਿਹਰਬਾਨੀ। ਸੋ ਦੋਸਤੋ, ਜੇ ਅਸੀਂ ਕੋਈ ਵੀ ਕੰਮ ਪੂਰੇ ਪਰਫੈਕਟ ਤਰੀਕੇ ਨਾਲ ਕਰੀਏ ਤਾਂ ਉਹਦੇ ਰਿਜ਼ਲਟ ਵੀ ਪਰਫੈਕਟ ਹੀ ਆਉਂਦੇ ਆ। ਕੱਚੀ ਰੂੜੀ ਖੇਤਾਂ 'ਚ ਪਾਉਣਾ ਪਾਪ ਆ ਇੱਕ ਤਰ੍ਹਾਂ ਨਾਲ। ਕੱਚੀ ਰੂੜੀ ਖੇਤਾਂ 'ਚ ਪਾਉਣ ਨਾਲ ਬਹੁਤ ਨੁਕਸਾਨ ਹੁੰਦਾ ਫਸ ਜ਼ਮੀਨ ਦਾ। ਜ਼ਮੀਨ ਦੇ ਵਿੱਚ ਹਾਨੀਕਾਰਕ ਫੰਗਸਾਂ, ਵਾਇਰਸ ਕੱਚੀ ਰੂੜੀ ਪਾਉਣ ਕਰਕੇ ਵਧਣ ਫੁੱਲਣ ਲੱਗ ਜਾਂਦੇ ਆ ਤੇ ਉਹ ਅੱਗੇ ਜਾ ਕੇ ਸਾਡੀ ਫਸਲ ਦਾ ਨੁਕਸਾਨ ਕਰਦੇ ਆ। ਸੋ ਕੱਚੀ ਰੂੜੀ ਨਹੀਂ ਪਾਉਣੀ, ਰੂੜੀ ਨੂੰ ਪਕਾ ਕੇ ਜ਼ਮੀਨ ਦੇ ਵਿੱਚ ਪਾਉਣਾ। ਕਹਿੰਦੇ ਹੁੰਦੇ ਆ ਵੀ ਪਚੀ ਹੋਈ ਰੂੜੀ ਜਿਹੜੀ ਹੈਗੀ ਆ ਖੇਤ 'ਚ ਪਾਉਣੀ ਚਾਹੀਦੀ ਆ। ਤਾਂ ਅਸੀਂ ਇਸ ਰੂੜੀ ਨੂੰ waste decomposer ਦੀ ਸਹਾਇਤਾ ਦੇ ਨਾਲ ਜਿਹੜਾ ਹੈਗਾ ਪਚਾਇਆ ਤੇ ਪਚਿਆ ਹੋਇਆ ਜਿਹੜਾ ਰੂੜੀ ਦਾ ਰੂਪ ਆ ਇਸ ਤਰ੍ਹਾਂ ਦਾ। ਜਦੋਂ ਇਹ ਤਿਆਰ ਹੋ ਗਈ ਸੀ ਬਣ ਕੇ, ਤਾਂ ਇਹਨੂੰ ਇਕੱਠਾ ਕਰਨ ਵਾਸਤੇ ਜਿਹੜਾ ਹੈਗਾ ਮੱਡ ਲੋਡਰ ਵਾਲੇ ਨੂੰ ਬੁਲਾਇਆ ਗਿਆ, ਤੇ ਮੱਡ ਲੋਡਰ ਵਾਲੇ ਨੇ ਬਾਈ ਨਾਲ ਕੀ ਗੱਲਬਾਤ ਕੀਤੀ ਉਹ ਸੁਣਦੇ ਆ। ਬਾਈ ਜੀ, ਮੱਡ ਲੋਡਰ ਵਾਲੇ ਦਾ ਕੀ ਵਿਚਾਰ?
ਉਹ ਲੋਡਰ ਵਾਲੇ ਨੂੰ ਬਾਹਰੋਂ ਬੁਲਾ ਕੇ ਲੈ ਕੇ ਆਏ ਜੀ। ਮਤਲਬ ਇੱਥੇ ਆਇਆ ਜਦੋਂ ਆਉਂਦੀ ਸਾਰ ਪਹਿਲਾਂ ਉਹਨੇ ਇਹ ਗੱਲ ਕਹੀ ਵੀ ਮਿੱਟੀ ਇਕੱਠੀ ਕਰਨੀ ਹੈ ਇੱਥੇ, ਵੀ ਤੁਸੀਂ ਤਾਂ ਕਹਿੰਦੇ ਸੀ ਰੂੜੀ ਇਕੱਠੀ ਕਰਨੀ ਹੈ, ਖੇਤ ਉਹਦੇ ਢੇਰ ਲਾਉਣੇ ਆ, ਵੀ ਨਵੀਂ ਰੂੜੀ ਇੱਧਰ ਸਾਈਡ 'ਤੇ ਸਿੱਟਣੀ ਸੀ ਇੱਧਰ ਇਸ ਜਗ੍ਹਾ 'ਤੇ, ਵੀ ਇਹਨੂੰ ਇੱਕ ਸਾਈਡ 'ਤੇ ਕਰ ਦਈਏ।
ਹੂੰ ਜੀ ਜੀ ਜੀ
ਉਹ ਆਉਂਦੀ ਸਾਰ ਕਹਿੰਦਾ ਕਹਿੰਦਾ ਮਿੱਟੀ ਇਕੱਠੀ ਕਰਨੀ ਹੈ। ਉਹਨੇ ਪਹਿਲਾਂ ਇਹੀ ਗੱਲ ਕਹੀ ਆਉਂਦੀ ਸਾਰ। ਮੈਂ ਕਿਹਾ ਭਰਾਵਾ ਮਿੱਟੀ ਨਹੀਂ ਹੈਗੀ, ਇਹ ਰੂੜੀ ਹੈ, ਵੀ ਇਹ ਡੀਕੰਪੋਜ਼ ਹੋਈ ਵੀ ਹੈਗੀ।
ਜੀ ਜੀ
ਮਤਲਬ ਵਿਚਾਰ ਮਤਲਬ ਲੋਕਾਂ ਦੇ ਰੂੜੀ ਦੇ ਅਕੋਰਡਿੰਗ ਕੁਛ ਹੋਰ ਨੇ, ਮਤਲਬ ਜੋ ਮੈਂ ਦੇਖਿਆ ਮੈਨੂੰ ਉਸ ਦੇ ਅਕੋਰਡਿੰਗ ਮਤਲਬ ਲੋਕ ਹੱਸ ਰਹੇ ਸੀ ਮਤਲਬ ਵੀ।
ਜੀ। ਦੇਖੋ, ਜਿਹੜਾ ਮੁੱਖ ਖੇਤੀਬਾੜੀ ਅਦਾਰਾ ਪੰਜਾਬ ਦਾ, ਉਹ ਕਹਿੰਦਾ ਟੋਇਆਂ 'ਚ ਭਰੋ ਰੂੜੀ, ਟੋਏ 'ਚ ਰੂੜੀ ਤਿਆਰ ਕਰੋ।
ਹਾਂਜੀ,
ਇੱਥੇ ਕੋਈ ਟੋਆ ਪੱਟਿਆ ਆਪਾਂ?
ਨਹੀਂ ਕੋਈ ਟੋਆ ਨਹੀਂ ਪੱਟਿਆ ਜੀ, ਸਿਰਫ
ਜ਼ਮੀਨ ਦੇ ਉੱਤੇ waste decomposer ਦੀ ਸਹਾਇਤਾ ਨਾਲ ਇਹ ਰੂੜੀ ਤਿਆਰ ਹੋਈ ਆ। ਕਿੰਨੇ ਮਹੀਨਿਆਂ 'ਚ?
ਡੇਢ ਕੁ ਮਹੀਨਾ ਬਸ।
ਡੇਢ ਤੋਂ ਦੋ ਮਹੀਨਿਆਂ ਦੇ ਵਿੱਚ ਵਿੱਚ।
ਹਾਂਜੀ ਹਾਂਜੀ,
ਸੋ ਦੋਸਤੋ, ਮੈਂ ਤੁਹਾਨੂੰ ਅਕਸਰ ਹੀ ਕਹਿੰਦਾ ਹੁੰਦਾ ਕਿ ਰੂੜੀ ਨਹੀਂ, ਰੂੜੀ ਦੀ ਖਾਦ ਆਪਾਂ ਖੇਤ 'ਚ ਪਾਉਣੀ ਹੈ। ਤੇ ਰੂੜੀ ਦੀ ਖਾਦ ਦੀਆਂ ਕੁਝ ਨਿਸ਼ਾਨੀਆਂ ਮੈਂ ਤੁਹਾਨੂੰ ਦੱਸੀਆਂ ਹੋਈਆਂ, ਜਿਹੜੀ ਦੇਖਣ ਵਿੱਚ ਕਾਲੀ, ਸੁੰਘੀਏ ਤਾਂ ਮਹਿਕ ਵਾਲੀ, ਸਹੀ jevik khad ਹੁੰਦੀ, ਹਲਕੀ, ਠੰਡੀ ਤੇ ਨਮੀ ਵਾਲੀ। ਤੇ ਇਹ ਇਹਨਾਂ ਪੰਜਾਂ ਨਿਸ਼ਾਨੀਆਂ ਤੇ ਖਰੀ ਉਤਰਦੀ ਪਈ ਆ ਆਹ ਜਿਹੜੀ ਸਾਡੀ ਤਿਆਰ ਰੂੜੀ ਦੀ ਖਾਦ ਆ, ਜਦੋਂ ਆਪਾਂ ਇਹਦੀ ਗੱਲ ਕਰਦੇ ਹਾਂ। ਤੇ ਇਹਦੇ ਇਲਾਵਾ ਇੱਕ ਤੁਹਾਨੂੰ ਚੀਜ਼ ਮੈਂ ਬਾਰ-ਬਾਰ ਕਹਿੰਦਾ ਰਹਿੰਦਾ, ਜੈਵਿਕ ਮਾਦਾ, ਜੈਵਿਕ ਮਾਦਾ। ਤੇ ਉਹਦੇ ਵਿੱਚ ਮੈਂ ਕਹਿੰਦਾ ਹੁੰਦਾ ਵੀ ਕੁਦਰਤ ਵਿੱਚ ਪਾਈ ਜਾਣ ਵਾਲੀ ਹਰੇਕ ਉਹ ਸ਼ੈ ਜਿਹਨੂੰ ਜਿਹੜੀ ਮਰਨ ਉਪਰੰਤ ਡੀਕੰਪੋਜ਼ ਹੋ ਕੇ ਮਿੱਟੀ 'ਚ ਮਿੱਟੀ ਬਣ ਕੇ ਮਿਲ ਜੇ, ਉਹਨੂੰ ਜੈਵਿਕ ਮਾਦਾ ਕਿਹਾ ਜਾਂਦਾ। ਤਾਂ ਉਸ ਨਜ਼ਰੀਏ ਨਾਲ ਦੇਖੀਏ ਤਾਂ ਜਿਹੜੀ ਇਹ ਕੱਚੀ ਰੂੜੀ ਸੀ, ਡੀਕੰਪੋਜ਼ ਹੋ ਕੇ ਹੁਣ ਕੀ ਬਣ ਗਈ ਆ? ਮਿੱਟੀ ਬਣ ਗਈ ਹੈ, ਮਿੱਟੀ 'ਚ ਮਿੱਟੀ ਬਣ ਕੇ ਮਿਲ ਗਈ ਹੈ।
ਮਿੱਟੀ ਬਣਦੀ ਹੈ ਜੀ।
ਸੋ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਅਸੀਂ ਤੁਹਾਨੂੰ ਦਿੰਦੇ ਰਹਿੰਦੇ ਹਾਂ, ਦਿੰਦੇ ਰਹਾਂਗੇ। waste decomposer ਕੀ ਹੁੰਦਾ, ਇਹ ਕਿੱਥੋਂ ਮਿਲੂਗਾ, ਕਿੰਨੇ ਦਾ ਮਿਲੂਗਾ, ਤੇ ਇਹਦੀ ਸਹਾਇਤਾ ਨਾਲ ਅਸੀਂ ਕੱਚੀ ਰੂੜੀ ਨੂੰ ਸਿਰਫ ਡੇਢ ਤੋਂ ਦੋ ਮਹੀਨਿਆਂ ਦੇ ਵਿੱਚ ਵਿੱਚ ਇਸ ਤਰ੍ਹਾਂ ਦੀ ਤਿਆਰ ਖਾਦ ਦੇ ਵਿੱਚ ਕਿਵੇਂ ਬਦਲ ਸਕਦੇ ਹਾਂ। ਜੇ ਇਹ ਸਭ ਕੁਝ ਜਾਣਨਾ ਹੈਗਾ ਤਾਂ ਵੱਧ ਤੋਂ ਵੱਧ ਕਮੈਂਟ ਕਰਕੇ ਇਹ ਜਿਹੜਾ ਹੈਗਾ ਸਾਨੂੰ ਦੱਸੋ ਵੀ ਅਸੀਂ ਵੀ ਇਹ ਸਿੱਖਣਾ ਚਾਹੁੰਦੇ ਹਾਂ, ਤੇ ਫਿਰ ਅਗਲੀ ਵੀਡੀਓ ਰਾਹੀਂ ਆਪਾਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਸਿਖਾਉਣ ਦਾ ਉਪਰਾਲਾ ਕਰਾਂਗੇ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।